ਰਾਜਪੁਰਾ ਨੇੜੇ ਗੋਦਰੇਜ ਕੰਪਨੀ ਦੇ ਵੇਅਰ ਹਾਊਸ ਵਿੱਚ ਲੱਗੀ ਭਿਆਨਕ ਅੱਗ। ਅੱਗ ਬੁਝਾਉਣ ਲਈ ਰਾਜਪੁਰਾ, ਸਮਾਣਾ, ਸਰਹੰਦ, ਪਟਿਆਲਾ, ਜ਼ੀਰਕਪੁਰ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ। ਅੱਗ ਸ਼ਾਮ 6 ਵਜੇ ਦੇ ਆਸ-ਪਾਸ ਲੱਗੀ ਤੇ 10 ਵਜੇ ਤੱਕ ਅੱਗ ਤੇ ਕਾਬੂ ਪਾਇਆ ਗਿਆ।
ਪ੍ਰਧਾਨ ਜੀ, ਜਿਹੜੀ ਅੱਗ ਲੱਗੀ ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਬੜੀ ਇਹ ਮੰਦਭਾਗੀ ਘਟਨਾ ਵਾਪਰੀ ਹੈ। ਇੱਥੇ ਗੋਦਾਮ ਸੀਗੇ ਜਿਹੜਾ ਆਪਣਾ ਗੋਦਰੇਜ ਕੰਪਨੀ ਦਾ ਗੋਦਾਮ ਸੀਗਾ ਉਰੇ, ਤੇ ਬੜਾ ਵਿੱਚ ਕਾਫੀ ਮਾਲ ਸੀਗਾ, ਭਰਿਆ ਪਿਆ ਸੀ ਸਾਰਾ ਗੋਦਾਮ। ਇਹਦੇ ਚ ਏਸੀ, ਫਰਿੱਜਾਂ, ਹੋਰ ਕਾਫੀ ਸਮਾਨ ਜਿਹੜਾ ਸਮਾਨ ਵਾਲੇ ਪ੍ਰੋਡਕਟ ਨੇ, ਇਹ ਤੋਂ ਸਪਲਾਈ ਕਰਦੇ ਆ। ਤੇ ਅੱਜ ਸ਼ਾਮ ਦੇ ਕਰੀਬ ਕੋਈ 7 ਵਜੇ ਦੇ ਆਸ-ਪਾਸ ਇੱਥੇ ਅੱਗ ਲੱਗੀ ਹੈ। ਉਦੋਂ ਸੂਚਨਾ ਮਿਲਣ ਤੇ ਫਿਰ ਸਾਡੇ ਫਾਇਰ ਬ੍ਰਿਗੇਡ ਦੇ ਸਾਰੇ ਜਵਾਨ, ਤਿੰਨੇ ਗੱਡੀਆਂ ਸੀ ਸਾਡੀ ਫਾਇਰ ਬ੍ਰਿਗੇਡ ਦੀਆਂ, ਅਸੀਂ ਉਹ ਭੇਜੀਆਂ ਇੱਥੇ, ਨਾਲ ਦੀ ਨਾਲ ਅਸੀਂ ਆਪ ਹੀ ਆ ਗਏ ਤੇ ਮੈਂ ਵੀ ਆ ਪਹੁੰਚ ਗਿਆ ਇੱਥੇ। ਸਾਡੇ ਕਾਰਜ ਸਾਧਕ ਅਫਸਰ ਤੇ ਉਹ ਪਹੁੰਚ ਗਏ, ਭੱਟੀ ਸਾਹਿਬ ਵੀ, ਵਿਕਾਸ ਚੌਧਰੀ ਵੀ ਪਹੁੰਚ ਗਏ ਇੱਥੇ। ਤੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਸਾਨੂੰ ਸਹਿਯੋਗ ਦਿੱਤਾ ਸ਼ਾਹ ਸਤਨਾਮ ਗ੍ਰੀਨ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਸਾਡੇ ਨੌਜਵਾਨ ਖੜੇ ਆ। ਇਹਨਾਂ ਨੂੰ ਜਦੋਂ ਹੀ ਮੈਸੇਜ ਲੱਗਿਆ ਇਹਨਾਂ ਨੂੰ, ਇਹ ਵਿਚਾਰੇ ਬਿਨਾਂ ਕਿਸੇ ਦੇ ਆਪਣਾ ਕੰਮ ਕੂਮ ਛੱਡ ਕੇ ਸਾਰੇ ਬੜੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ। ਤੇ ਜਿੱਥੇ ਹੁਣ ਸਾਡੇ ਕਰਮਚਾਰੀਆਂ ਨੇ ਬੜੀ ਹਿੰਮਤ ਨਾਲ ਜਿਹੜਾ ਹੈਗਾ ਅੱਗ ਤੇ ਕਾਬੂ ਪਾਉਣ ਦਾ ਜਿਹੜਾ ਆਪਣਾ ਉਪਰਾਲਾ ਕਰ ਰਹੇ ਆ। ਉਸ ਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਤੇ ਪਹੁੰਚ ਕੇ ਅਸੀਂ ਜਿਹੜਾ ਕਿਤੇ ਪਟਿਆਲੇ ਤੋਂ ਦੋ ਗੱਡੀਆਂ ਮੰਗਾਈਆਂ, ਸਾਡੇ ਇੱਥੋਂ ਥਰਮਲ ਪਲਾਂਟ ਤੋਂ ਗੱਡੀ ਆਈ, ਸਾਡੇ ਜਿਹੜੇ ਸਟੀਲ ਫੈਕਟਰੀ ਹੈਗੀ ਇੱਥੋਂ ਗੱਡੀ ਆਈ, ਸਰਹੰਦ ਤੋਂ ਗੱਡੀ ਮੰਗਾਈ ਅਸੀਂ, ਜੀਰਕਪੁਰ ਤੋਂ ਗੱਡੀ ਮੰਗਾਈ। ਤੇ ਇਸ ਤਰੀਕੇ ਦੇ ਨਾਲ ਇੱਕ ਸਮਾਣੇ ਤੋਂ ਵੀ ਗੱਡੀ ਸ਼ਾਇਦ ਪਹੁੰਚ ਗਈ ਉਹ ਵੀ। ਮਤਲਬ ਅਸੀਂ ਕੋਈ ਰਿਸਕ ਨਹੀਂ ਲਿਆ ਵੀ ਕਿਸੇ ਤਰੀਕੇ ਨਾਲ ਜਿਹੜਾ ਇੱਥੇ ਅਸੀਂ ਕੋਈ ਉਹਦੇ ਚ ਢਿੱਲ ਮਿੱਠ ਛੱਡ ਦਈਏ। ਤਾਂ ਸਾਨੂੰ ਹੁਣ ਜਿਹੜਾ ਕਾਫੀ ਸਮਾਂ ਹੋ ਗਿਆ ਇਸ ਮੇਰੇ ਖਿਆਲ ਕਾ ਇਸ 10 ਵਜੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ ਹੁਣ ਤੇ 9:45 ਹੈ। ਤੇ ਮਤਲਬ ਇਹ ਇਸ ਟਾਈਮ ਮਤਲਬ ਹੁਣ ਸਾਨੂੰ ਕੁਝ ਲੱਗ ਰਿਹਾ ਵੀ ਕੁਝ ਜਿਹੜਾ ਹੈਗਾ ਇਹਦਾ ਕਾਬੂ ਪੈ ਗਿਆ। ਹੁਣ ਗੱਡੀਆਂ ਖਾਲੀ ਹੋ ਗਈਆਂ ਸੀ, ਪੰਜ ਛੇ ਗੱਡੀਆਂ ਪਾਣੀ ਲੈਣ ਵਾਸਤੇ ਦੁਬਾਰਾ ਗਈਆਂ ਨੇ। ਤੇ ਮੈਂ ਧੰਨਵਾਦ ਕਰਾਂਗਾ ਨਗਰ ਕੌਂਸਲ ਵੱਲੋਂ ਔਰ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ ਜਿਹੜੇ ਇਹ ਸਾਡੇ ਨੌਜਵਾਨ ਖੜੇ ਆ, ਸ਼ਾਹ ਸਤਨਾਮ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਨੌਜਵਾਨ ਨੇ, ਕਿ ਬੜੇ ਵਧੀਆ ਸਮਾਜਿਕ ਕੰਮ ਇਹਨਾਂ ਨੇ ਅੱਜ ਕੀਤਾ ਇੱਥੇ ਆ ਕੇ। ਤੇ ਅਸੀਂ ਨਗਰ ਕੌਂਸਲ ਵੱਲੋਂ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਸਤਿਕਾਰ ਕਰਾਂਗੇ, ਉਹਨਾਂ ਦਾ ਮਾਣ ਕਰਾਂਗੇ। ਔਰ ਪਰਮਾਤਮਾ ਨਾ ਕਰੇ ਜੇ ਫਿਰ ਕਦੇ ਕਿਤੇ ਇਹੋ ਜਿਹੀ ਲੋੜ ਪੈਂਦੀ ਹੈ ਤਾਂ ਅਸੀਂ ਜ਼ਰੂਰ ਉਹਨਾਂ ਨੂੰ ਸੇਵਾ ਦਾ ਫਿਰ ਮੌਕਾ ਦੇਵਾਂਗੇ।
ਪ੍ਰਧਾਨ ਜੀ, ਅੱਗ ਲੱਗਣ ਦਾ ਕੋਈ ਕਾਰਨ ਸਾਹਮਣੇ ਆਇਆ?
ਦੇਖੋ, ਜਿਹੜੇ ਹੁਣ ਕੰਪਨੀ ਦੇ ਅਧਿਕਾਰੀ ਨੇ, ਉਹ ਤਾਂ ਕਹਿ ਰਹੇ ਨੇ ਵੀ ਜਿਹੜੀ ਸਪਾਰਕ ਵਾਲੀ ਕੋਈ ਸੰਭਾਵਨਾ ਹੈ ਨਹੀਂ। ਇਹ ਰੱਬ ਜਾਣੇ। ਬਾਕੀ ਜੋ ਪਹਿਲਾਂ ਅਸੀਂ ਗੱਲ ਸੁਣੀ ਹੈ, ਉਹ ਕਹਿੰਦੇ ਵੀ ਸਪਾਰਕਿੰਗ ਕਰਕੇ ਅੱਗ ਲੱਗੀ ਹੈ, ਕਿਉਂਕਿ ਦੇਖੋ ਸਾਰੀਆਂ ਫੈਕਟਰੀਆਂ ਨੇ ਇੱਥੇ, ਕੋਈ ਸੇਫ ਜ਼ੋਨ ਹੈ, ਕੋਈ ਇਹ ਨਹੀਂ ਕੋਈ ਬੰਦਾ ਬਾਹਰੋਂ ਜਲਦੀ ਜਲਦੀ ਅੰਦਰ ਆ ਜਾਵੇ। ਇੱਥੇ ਕਾਫੀ ਦੂਰ ਦੂਰ ਤੱਕ ਸ਼ੈੱਡ ਬਣੇ ਨੇ, ਉਹ ਪੂਰੇ ਜਿਹੜੇ ਮਤਲਬ ਜਿਹੜੇ ਮਾਡਰਨ ਤਰੀਕਾ ਹੈਗਾ, ਉਸ ਤਰੀਕੇ ਨਾਲ ਜਿਹੜੇ ਸ਼ੈੱਡ ਬਣੇ ਨੇ। ਤਾਂ ਪਾਣੀ ਵੀ ਕਾਫੀ ਸੀਗਾ, 1.5 ਲੱਖ ਲੀਟਰ ਪਾਣੀ ਇਹਨਾਂ ਦੇ ਹੋਰ ਵੀ ਸੀਗਾ। ਉਹ ਪਾਣੀ ਨੇ ਵੀ ਕਾਫੀ ਸਾਨੂੰ ਸਹਿਯੋਗ ਕੀਤਾ, ਜਦੋਂ ਫਾਇਰ ਬ੍ਰਿਗੇਡ ਨੇ ਇੱਥੋਂ ਪੰਪ ਕਰਕੇ ਜਿਹੜਾ ਪਾਣੀ ਸਿੱਟਿਆ ਜਾ ਕੇ। ਬਾਕੀ ਚਲੋ ਹੁਣ ਜਦੋਂ ਕੋਈ ਚੀਜ਼ ਐਸੀ ਵੱਡੀ ਘਟਨਾ ਹੋ ਜਾਂਦੀ ਹੈ, ਨੁਕਸਾਨ ਤਾਂ ਬਹੁਤ ਵੱਡਾ ਹੋਇਆ, ਕਰੋੜਾਂ ਦਾ ਨੁਕਸਾਨ ਹੋਇਆ ਇਹਦੇ ਵਿੱਚ। ਪਰ ਚਲੋ ਡਿਊਟੀ ਜਿਹੜੀ ਹੈਗੀ ਉਹ ਸਭ ਨੇ ਕਰਨੀ ਹੁੰਦੀ ਹੈ ਆਪਣੀ। ਕਈ ਚੀਜ਼ਾਂ ਸਾਡੇ ਵਾਸਤੇ ਹੁੰਦੀਆਂ ਨਹੀਂ, ਕੁਦਰਤੀ ਗੱਲਾਂ ਨੇ, ਅੱਗ ਲੱਗ ਗਈ ਤਾਂ ਅਫਸੋਸ ਹੈਗਾ ਸਾਨੂੰ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ। ਕੀਤਾ ਇਹ ਨੌਜਵਾਨ ਵੀ ਆ ਗਏ ਨੇ, ਇਹਨਾਂ ਨੇ ਮਦਦ ਕੀਤੀ ਹੈ। ਬਾਈ ਇੰਨੀ ਗੱਲਬਾਤ ਹੈ, ਠੀਕ ਹੈ। ਨਹੀਂ ਤੁਸੀਂ ਇਹਨਾਂ ਮੈਂ ਹੁਣੇ ਪਹੁੰਚਿਆ, ਫਿਰ ਗੱਲ ਕਰਨਾ ਹੋ ਗਿਆ। ਹਾਂ ਹਾਂ, ਉਹ ਵੀ ਉਸ ਟਾਈਮ ਆ ਗਏ ਸੀ ਨਾਲ ਨਾਲ।
ਬਾਕੀ ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਸਾਹਿਬ, ਜਿਨ੍ਹਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ, ਮਾਨਵਤਾ ਵਾਸਤੇ ਸ਼ਬਦ ਮੰਤ ਗ੍ਰੀਨ ਐਂਡ ਵੈਲਫੇਅਰ ਬਣਾਈ ਹੈ। ਉਹ ਇਹ ਮਾਨਵਤਾ ਭਲਾਈ ਦੇ ਜਿਹੜੇ 167 ਦੇ ਕੰਮ ਕਰਦੇ ਨੇ, ਸੋ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਕਦੇ ਵੀ ਕੋਈ ਮਾਨਵਤਾ ਭਲਾਈ ਦਾ ਕੰਮ ਕਰਨ ਦਾ ਸਾਨੂੰ ਮੌਕਾ ਮਿਲਦਾ ਹੈ, ਸੋ ਅਸੀਂ ਉਸ ਨੂੰ ਕਰਨ ਦੇ ਵਿੱਚ ਕਦੇ ਵੀ ਚੂਕ ਨਹੀਂ ਕਰਦੇ, ਚਾਹੇ ਉਸਦਾ ਆਪਣੇ ਆਪ ਨੂੰ ਲਾਈਫ ਵਿੱਚ ਸਾਡੇ ਸੇਵਾ ਕਰ ਰਹੇ ਨੇ। ਅੱਜ ਸਾਨੂੰ ਵੀ ਸੇਵਾ ਦਾ ਮੌਕਾ ਮਿਲਿਆ, ਸੋ ਅਸੀਂ ਵੀ ਧੰਨਵਾਦ ਕਰਦੇ ਹਾਂ ਕਿ ਸਾਨੂੰ ਉਹਨਾਂ ਨੇ ਇਹ ਸੇਵਾ ਬਖਸ਼ੀ ਹੈ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਹਰ ਇੱਕ ਨੂੰ, ਜੋ ਵੀ ਇਨਸਾਨ ਹੈ, ਇੱਕ ਮਾਨਵਤਾ ਭਲਾਈ ਵਾਸਤੇ ਸਭ ਨੂੰ ਅੱਗੇ ਆਉਣਾ ਚਾਹੀਦਾ। ਜਿੱਥੇ ਵੀ ਕਿਸੇ ਨੂੰ ਵੀ ਮੌਕਾ ਮਿਲਦਾ ਸੇਵਾ ਕਰਨਾ, ਮਾਨਵਤਾ ਦੀ ਹਰ ਸਭ ਨੂੰ ਕਰਨਾ ਚਾਹੀਦਾ। ਸਾਡੇ ਤੇ ਸਭ ਨੂੰ ਇਹ ਕਰਨਾ ਚਾਹੀਦਾ। ਮਾਲਕਾ ਸਭ ਦਾ ਭਲਾ ਕਰੇ, ਸਭ ਨੂੰ ਆਪਣੇ ਚਰਨਾਂ ਨਾਲ ਲਾਏ।